ਇਹ ਆਪਣੇ ਸਿਰ ਤੇ ਜ਼ਿੰਮੇਵਾਰੀ ਆ ਮੇਰੇ ਭਰਾਵੋ, ਆਪਾਂ ਨੂੰ ਲੜਨਾ ਪੈਣਾ। ਜੇ ਤੁਸੀਂ ਮੈਨੂੰ ਇਹ ਗੱਲ ਕਹੋਗੇ ਕਿ ਅਸੀਂ ਅਸੀਂ ਪੰਜਾਬ ਛੱਡ ਕੇ ਬਾਹਰ ਜਾ ਕੇ ਪਤਾ ਨਹੀਂ ਕੋਈ ਚੰਗਾ ਜੀਵਨ ਬਤੀਤ ਕਰ ਲਾਂਗੇ, ਟਰੰਪ ਨੇ ਕਹਿਤਾ ਮੈਂ ਸਾਰਿਆਂ ਨੂੰ ਬਾਹਰ ਕੱਢੂ, ਪਰ ਘੱਟ ਅਸੀਂ ਲੋਕ ਵੀ ਨਹੀਂ, ਘੱਟ ਅਸੀਂ ਵੀ ਨਹੀਂ। ਕੌਮ ਦੀ ਗੱਲ ਕਰਨ ਵਾਲੇ ਨੌਜਵਾਨਾਂ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਨੇਗੇ ਕਿ ਪੰਜਾਬ ਉੱਠ ਖੜਿਆ, ਨੌਜਵਾਨੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਈ। ਕੱਲ ਨੂੰ ਜਾ ਕੇ ਖਨੌਰੀ ਦੇ ਵਿੱਚ ਹਿੱਕ ਤੇ ਚੜ੍ਹ ਕੇ ਨੱਚਣਗੇ ਸਰਕਾਰਾਂ ਦੇ। ਪਤਾ ਲੱਗ ਚੁੱਕਿਆ ਆ ਸਾਰੀ ਸਾਰੀ ਸਰਕਾਰ, ਪੰਜਾਬ ਸਰਕਾਰ, ਸਾਰੇ ਦੇ ਸਾਰੇ ਸੈਂਟਰ ਦੇ ਮੋਦੀ ਤੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਨੇਗੇ। ਡੱਲੇਵਾਲ ਸਾਹਿਬ ਕਹਿੰਦਾ ਐ ਨਹੀਂ, ਮਸਲਾ ਹੱਲ ਕਰੋ, ਮੈਂ ਮਰ ਜੂ ਕੋਈ ਨਾ, ਪਰ ਜਿਹੜੇ ਮੇਰੇ ਰੋਜ਼ ਹੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ ਮਰ ਰਹੇ ਨੇ, ਮੈਂ ਉਹਨਾਂ ਲਈ ਮਰਨਾ ਹੀ ਮਰਨਾ, ਮੈਂ ਉਹਨਾਂ ਲਈ ਸ਼ਹੀਦੀ ਦੇਣੀ ਹੀ ਦੇਣੀ।
ਬਾਈ ਤੁਸੀਂ ਬਹਿ ਜਾਓ ਬਾਈ।
ਦੋਸਤੋ, ਦੇਖ ਸਕਦੇ ਹੋ ਭਾਨਾ ਸਿੰਘ ਸਿੱਧੂ ਪਿੰਡ ਛਾਜਲੀ ਵਿਖੇ ਪਹੁੰਚੇ ਨੇ, ਪਿੰਡ ਪਿੰਡ ਪਹੁੰਚ ਰਹੇ ਨੇ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਆਉਣ ਲਈ ਬੁੱਢਾ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਪਝੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਇੱਕੀਵਾਂ ਦਿਨ ਆ ਮਰਨ ਵਰਤ ਉੱਪਰ ਬੈਠੇ ਨੂੰ, ਇੱਕੀਵਾਂ ਦਿਨ। ਵੀਰੋ ਭਰਾਵੋ, ਗੁਰਸਿੱਖ ਆਦਮੀ ਹੈ, ਪੜ੍ਹਿਆ ਲਿਖਿਆ ਆਦਮੀ ਹੈ, ਪਿਛਲੇ ਪੰਤਾਲੀ ਸਾਲ ਤੋਂ ਜਦੋਜਹਿਦ ਕਰਕੇ ਪੰਜਾਬ ਦੀ ਲੜਾਈ ਲੜ ਰਹੇ ਹੈ। ਮੇਰੇ ਵੀਰੋ, ਮੇਰੇ ਭਰਾਵੋ, ਇਸ ਵਾਰੀ ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇਗੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਹਾਲਾਤ ਬਣੇ ਨੇਗੇ। ਕਿਸਾਨ ਇੱਕ ਮਹੀਨਾ ਪੂਰਾ ਮੰਡੀਆਂ ਦੇ ਵਿੱਚ ਰੋਲਿਆ, ਮਜ਼ਦੂਰ ਪੂਰੇ ਦੋ ਮਹੀਨੇ ਮੰਡੀਆਂ ਦੇ ਵਿੱਚ ਰੋਲਿਆ। ਮਜ਼ਦੂਰ ਦੋ ਮਹੀਨੇ, ਡੇਢ ਸੌ ਰੁਪਇਆ ਮਜ਼ਦੂਰਾਂ ਦੀ ਦਿਹਾੜੀ ਪਈ ਆ, ਡੇਢ ਸੌ ਰੁਪਇਆ। ਜਿਹੜੇ ਜਿਹੜੇ ਮਜ਼ਦੂਰਾਂ ਦਾ ਕੰਮ ਵੀਹ ਦਿਨਾਂ ਦਾ ਕੰਮ ਸੀਗਾ, ਦੋ ਮਹੀਨੇ ਪੂਰਾ ਢਾਈ ਮਹੀਨੇ ਮਜ਼ਦੂਰਾਂ ਨੂੰ ਮੰਡੀਆਂ ਦੇ ਵਿੱਚ ਰੋਲਣਾ ਪਿਆ। ਵੀਰੋ ਮੇਰੇ ਭਰਾਵੋ, ਸਾਨੂੰ ਲੀਡਰ, ਸਾਨੂੰ ਇਹ ਰਾਜਨੀਤਿਕ ਬੰਦੇ ਜਾਤਾਂ ਪਾਤਾਂ ਧਰਮਾਂ ਦੇ ਵਿੱਚ ਐਨ ਪਾੜ ਕੇ ਸੁੱਟਤਾ, ਐਨ ਲੜਾ ਲਾ ਕੇ ਸੁੱਟਤਾ ਸਾਨੂੰ ਲੋਕਾਂ ਨੂੰ। ਇਹਨਾਂ ਲੋਕਾਂ ਨੇ ਸਾਨੂੰ ਜਮਾਂ ਤਾੜ ਤਾ ਤੀਰ ਤੀਰ ਕਰਕੇ ਰੱਖਤਾ। ਉਧਰੋਂ ਗੱਲ ਇਹ ਚੱਲਦੀ ਹੈ ਵੀ ਲੜਾਈ ਇਕੱਲੇ ਕਿਸਾਨਾਂ ਦੀ ਹੈ, ਮਜ਼ਦੂਰਾਂ ਸਾਡੇ ਭਰਾਵਾਂ ਨੂੰ ਇਹ ਲੀਡਰਾਂ ਨੇ ਪਾੜ ਕੇ ਰੱਖਤਾ। ਐਮਐਸਪੀ ਦੀ ਮੰਗ, ਪੰਜਾਬ ਦਾ ਖੇਤੀਬਾੜੀ ਧੰਦਾ ਸੈਕਟਰ ਬਚਾਉਣ ਲਈ, ਬਾਬੇ ਨਾਨਕ ਦਾ ਕਿੱਤਾ ਬਚਾਉਣ ਲਈ ਐਮਐਸਪੀ ਦੀ ਜਿਹੜੀ ਲੜਾਈ ਹੈ, ਜਿਹੜੀ ਅਸੀਂ ਪਹਿਲਾਂ ਲੜਾਈ ਛੱਡ ਕੇ ਆਏ ਸੀ, ਉਹ ਅੰਦੋਲਨ ਅੱਜ ਅਧੂਰਾ ਹੈ। ਉਸ ਅੰਦੋਲਨ ਨੂੰ ਪੂਰਾ ਕਰਨ ਲਈ ਬੈਠੇ ਆ ਭਰਾਵੋ, ਪੂਰੇ ਅੰਦੋਲਨ ਨੂੰ। ਨੌਜਵਾਨ ਸਾਥੀਓ, ਮੇਰੇ ਵੀਰੋ, ਮੇਰੇ ਭਰਾਵੋ, ਤੁਸੀਂ ਮੇਰੇ ਕੋਲੇ ਆਉਣੇ ਹੋ, ਮੇਰਾ ਜੀ ਕਰਦਾ ਕਿ ਨੌਜਵਾਨ ਨੂੰ ਲੈ ਕੇ ਖੰਡੇ ਦੀ ਧਾਰ ਤੇ ਨੱਚੀਏ, ਲੜੀਏ, ਇਹ ਪੰਜਾਬ ਦੇ ਵਿੱਚ ਜਿਹੜੇ ਚੋਰ ਚੈਪਟਰ ਨੇ ਸਾਰਿਆਂ ਦਾ ਬਾਈਕਾਟ ਕਰੀਏ। ਨੌਜਵਾਨੋ, ਜਦੋਂ ਤੁਸੀਂ ਮੇਰੇ ਕੋਲੇ ਆਉਣੇ ਹੋ, ਅੱਜ ਨੌਜਵਾਨ ਜਿਹੜੇ ਬਾਹਰ ਨੂੰ ਜਾਂਦੇ ਨੇ, ਕਰੋੜਾਂ ਰੁਪਇਆ ਗੁਰੂ ਸਾਹਿਬ ਦੀ ਕਿਰਪਾ ਦੀ ਸਦਕਾ ਨੌਜਵਾਨਾਂ ਦਾ ਕਢਾਇਆ, ਪਰ ਜਦੋਂ ਮੈਂ ਕਹਿਣਾ ਤੁਸੀਂ ਪੰਜਾਬ ਦੇ ਵਿੱਚ ਰਹੋ, ਤੁਸੀਂ ਮੈਨੂੰ ਇੱਕ ਗੱਲ ਕਹਿੰਦੇ ਹੋ ਬਾਈ ਮੇਰੇ ਕੋਲੇ ਆ ਕੇ ਕਿ ਸਾਡਾ ਸਿਸਟਮ ਖਰਾਬ ਹੈ, ਸਾਡਾ ਪੰਜਾਬ ਦੇ ਵਿੱਚ ਰਾਜਨੀਤਿਕ ਲੀਡਰ ਖਰਾਬ ਨੇਗੇ, ਝੂਠੇ ਪਰਚੇ ਪੈਂਦੇ ਨੇਗੇ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਿਸਟਮ ਗੰਧਲਾ, ਸਾਡਾ ਸਿਸਟਮ ਖਰਾਬ ਹੈ, ਪਰ ਸੁਧਾਰਨਾ ਆਪਾਂ ਵੀਰੋ। ਇਹ ਆਪਣੇ ਸਿਰ ਤੇ ਜ਼ਿੰਮੇਵਾਰੀ ਆ ਮੇਰੇ ਭਰਾਵੋ, ਆਪਾਂ ਨੂੰ ਲੜਨਾ ਪੈਣਾ। ਜੇ ਤੁਸੀਂ ਮੈਨੂੰ ਇਹ ਗੱਲ ਕਹੋਗੇ ਕਿ ਅਸੀਂ ਅਸੀਂ ਪੰਜਾਬ ਛੱਡ ਕੇ ਬਾਹਰ ਜਾ ਕੇ ਪਤਾ ਨਹੀਂ ਕੋਈ ਚੰਗਾ ਜੀਵਨ ਬਤੀਤ ਕਰ ਲਾਂਗੇ, ਨਹੀਂ ਚੰਗਾ ਜੀਵਨ ਬਤੀਤ ਕਰ ਸਕਦੇ। ਜਾ ਕੇ ਦੇਖ ਲਿਓ, ਗਏ ਨੇਗੇ ਸਾਰੇ। ਟਰੰਪ ਨੇ ਕਹਿਤਾ ਮੈਂ ਸਾਰਿਆਂ ਨੂੰ ਬਾਹਰ ਕੱਢੂ, ਉਧਰੋਂ ਕੈਨੇਡਾ ਨੇ ਕਹਿੰਦਾ ਸਾਰਿਆਂ ਨੂੰ ਬਾਹਰ ਕੱਢੂ, ਉਧਰੋਂ ਆਸਟ੍ਰੇਲੀਆ ਨੇ ਕਹਿਤਾ, ਉਧਰੋਂ ਦੁਬਈ, ਸਾਊਦੀ ਅਰਬ, ਲੋਹਾ ਕਤਰ ਦੇ ਵਿੱਚ ਸਾਡੇ ਮਜ਼ਦੂਰਾਂ ਦੇ ਧੀ ਪੁੱਤ ਗਏ ਨੇ, ਦੋ ਦੋ ਚਾਰ ਚਾਰ ਲੱਖ ਰੁਪਇਆ ਲਾ ਕੇ। ਜਾ ਕੇ ਦੇਖੋ ਕੀ ਮਾੜੇ ਹਾਲਾਤ ਨੇ, ਸਿਰਾਂ ਦੇ ਮੁੱਲ ਪਾਉਂਦੇ ਨੇ ਅਗਲੇ। ਜਾ ਕੇ ਦੇਖੋ, ਕਤਲ ਕੋਈ ਹੋਰ ਕਰਦਾ ਪੈਂਦਾ ਸਾਡੇ ਮਜ਼ਦੂਰਾਂ ਦੇ, ਉਹ ਉਹਨਾਂ ਦੇ ਪਾ ਜਾਂਦਾ ਸਾਡੇ ਜਿਹੜੇ ਭਰਾ ਬਾਹਰ ਗਏ ਹੋਏ ਨੇਗੇ। ਇਸ ਕਰਕੇ ਵੀਰੋ, ਮੇਰੇ ਭਰਾਵੋ, ਤੁਹਾਡਾ ਘਰ ਪੰਜਾਬ ਹੈ, ਪੰਜਾਬ ਨੂੰ ਸਵਾਰਨਾ ਪੈਣਾ। ਇੱਥੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਉਣਾ ਪੈਣਾ, ਜਿਹਦੇ ਰਾਜ ਦੇ ਵਿੱਚ ਨਾ ਕੋਈ ਜੇਲ੍ਹ, ਸਾਰੇ ਧਰਮਾਂ ਨੂੰ ਬਰਾਬਰ ਦੀ ਸਨਮਾਨਤਾ, ਮੰਦਰਾਂ ਦੇ ਉੱਪਰ ਸੋਨਾ, ਮਸਜਿਦਾਂ ਦੇ ਉੱਪਰ ਸੋਨਾ, ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਇੱਕ ਸਿੱਖ ਆਗੂ ਨੇ ਦਿੱਤਾ ਸੀਗਾ, ਜਿਹਨੇ ਗੋਲਡਨ ਟੈਂਪਲ ਦੇ ਉੱਪਰ ਸਾਰਾ ਸੋਨਾ ਚੜਾਇਆ ਸੀਗਾ। ਅੱਜ ਦੇ ਅੱਜ ਦੇ ਜਿਹੜੇ ਇਹ ਮੁੱਖ ਮੰਤਰੀ ਆਪ ਦੇ ਆਪ ਨੂੰ ਕਹਿਣ ਕਹਾਉਣ ਵਾਲੇ, ਇਹਨਾਂ ਨੇ ਪੰਜਾਬ ਬਰਬਾਦ ਕਰਕੇ ਸੁੱਟਤਾ। ਪਿੱਛੇ ਜੇ ਮੈਂ ਦੁਬਈ ਦੇ ਵਿੱਚ ਗਿਆ, ਨਾ ਦੁਬਈ ਕੋਲੇ ਪਾਣੀ, ਨਾ ਕੋਈ ਤੇਲ, ਨਾ ਕੋਈ ਅਨਾਜ, ਕੱਖ ਨਹੀਂ ਹੈਗਾ। ਪਰ ਹੈ ਕੀ ਹੈ? ਸਿਸਟਮ ਵਧੀਆ। ਰਾਜਾ ਦਸ ਬੰਦਿਆਂ ਨਾਲ ਆਉਂਦਾ, ਦਸ ਬੰਦਿਆਂ ਨਾਲ ਆ ਕੇ ਜੇ ਰੈੱਡ ਬੱਤੀ ਹੁੰਦੀ ਆ ਤਾਂ ਦਸ ਬੰਦਿਆਂ ਨਾਲ ਐ ਰੈੱਡ ਬੱਤੀ ਤੇ ਖੜਦਾ। ਪਰ ਸਾਡੇ ਵਾਲਾ ਸਤੌਰ ਵਾਲਾ ਮੁੱਖ ਮੰਤਰੀ ਲੈ ਕੇ ਕਾਫਲਾ ਚੰਡੀਗੜ੍ਹ ਤੋਂ ਚੱਲਦਾ, ਜੋ ਮਾਂ ਦਾ ਪੁੱਤ ਬਠਿੰਡੇ ਜਾਂਦਾ, ਸਾਰੀ ਸਾਰੀ ਪੁਲਿਸ ਸੜਕ ਤੇ ਲਾਈ ਖੜੀ ਹੁੰਦੀ ਹੈ। ਉਹ ਤੂੰ ਸ਼ਰਮ ਕਰ, ਤੂੰ ਕਹਿੰਦਾ ਸੀਗਾ ਪੰਜਾਬ ਦੇ ਵਿੱਚੋਂ ਵੀਆਈਪੀ ਕਲਚਰ ਖਤਮ ਕਰੂ, ਤੂੰ ਸਭ ਤੋਂ ਵੱਧ ਕਾਫਲਾ ਲੈ ਕੇ ਇਸ ਟਾਈਮ ਨਾਲ ਚੱਲਦਾ ਪੰਜਾਬ ਦੇ ਵਿੱਚ, ਬਰਬਾਦੀ ਕਰਦੇ ਤੂੰ ਤੁਲਿਆ ਹੋਇਆ ਭਗਵੰਤ ਮਾਨ। ਤੂੰ ਕਹਿਣਾ ਮੈਂ ਚਾਰ ਦਿਨਾਂ ਨੂੰ ਜਾ ਕੇ ਤੂੰ ਕੇਜਰੀਵਾਲ ਦੇ ਲਾਲਾਂ ਚੱਟੇਗਾ ਉੱਥੇ ਜਾ ਕੇ, ਚਾਰ ਦਿਨਾਂ ਨੂੰ ਆ ਵੋਟਾਂ ਪੈਣਗੀਆਂ ਦਿੱਲੀ ਦੇ ਵਿੱਚ, ਸਾਰਿਆਂ ਨਾਲ ਲੁੰਗ ਲਾਣਾ ਦਿੱਲੀ ਦੇ ਵਿੱਚ ਜਾਊਗਾ। ਉਹ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਤੁਹਾਡੇ ਕੋਲ ਇਸ ਟਾਈਮ ਚੁਰਾਨਵੇਂ ਐਮਐਲਏ ਨੇਗੇ, ਤੁਸੀਂ ਜਾ ਕੇ ਜੇ ਲੜਾਈ ਲੜਨੀ ਆ, ਪੰਜਾਬ ਦਾ ਕਰੋੜਾਂ ਰੁਪਇਆ ਰੋਕੀ ਖੜੀ ਆ ਦਿੱਲੀ ਦੇ ਸੈਂਟਰ ਗਵਰਨਮੈਂਟ ਫੰਡ, ਉਹ ਫੰਡ ਕਦੋਂ ਲੈ ਕੇ ਆਉਂਗੇ? ਜੇ ਲੜਾਈ ਲੜਨੀ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੀ ਐਮਐਸਪੀ ਦੀ ਲੜਾਈ ਹੈ, ਸਾਡੇ ਪੰਜਾਬ ਦਾ ਖੇਤੀਬਾੜੀ ਸੈਕਟਰ ਬਚਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਨੇ, ਜੇ ਲੜਾਈ ਲੜਨੀ ਆ ਉਹਦੇ ਲਈ ਜਾ ਕੇ ਲੜਾਈ ਲੜ। ਤੁਸੀਂ ਚਾਰ ਦਿਨ ਵੋਟਾਂ ਮੰਗਣ ਜਾਓਗੇ ਉੱਥੇ, ਜਿਹੜਾ ਨੇ ਸਾਰਾ ਲੁੱਟ ਕੇ ਖਾਗਾ ਕੇਜਰੀਵਾਲ, ਉੱਥੇ ਕਹਿੰਦਾ ਦਿੱਲੀ ਦੇ ਵਿੱਚ ਕਹਿੰਦਾ ਮੈਂ ਦੋ ਹਜ਼ਾਰ ਮਾਵਾਂ ਭੈਣਾਂ ਨੂੰ ਦੇਵਾਂਗਾ, ਪੰਜਾਬ ਦੇ ਵਿੱਚ ਦੇਤਾ? ਪੰਜਾਬ ਦੇ ਵਿੱਚ ਦੋ ਹਜ਼ਾਰ ਰੁਪਏ ਦੇਤਾ? ਕਿਉਂ ਝੂਠ ਤੁਸੀਂ ਬੋਲਦੇ ਹੋ? ਤੁਹਾਨੂੰ ਤੁਹਾਡੇ ਝੂਠ ਨੇ ਸਾਨੂੰ ਬਰਬਾਦ ਕਰਕੇ ਸਿੱਟਤਾ, ਤੁਹਾਡੇ ਗੱਪਾਂ ਨੇ ਬਰਬਾਦ ਕਰਕੇ ਸਿੱਟਤਾ। ਪਰ ਘੱਟ ਅਸੀਂ ਲੋਕ ਵੀ ਨਹੀਂ, ਘੱਟ ਅਸੀਂ ਵੀ ਨਹੀਂ। ਉਹਨਾਂ ਗੱਪਾਂ ਦੇ ਵਿੱਚ, ਝੂਠਾਂ ਦੇ ਵਿੱਚ ਆ ਕੇ ਅਸੀਂ ਆਪਣਾ ਆਪ ਸਾਰਾ ਕੁਝ ਬਰਬਾਦ ਕਰੀ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਬਰਬਾਦ ਕਰੀ ਜਾਂਦੇ ਹਾਂ।
ਸਾਨੂੰ ਸੋਚਣਾ ਪੈਣਾ, ਸਾਨੂੰ ਲੜਨਾ ਪੈਣਾ, ਸਾਨੂੰ ਜਾਗਣਾ ਪੈਣਾ। ਨੌਜਵਾਨੋ, ਅੱਜ ਤੁਹਾਡੇ ਪੰਜਾਬ ਦੇ ਹਾਲਾਤ ਕੀ ਨੇ ਕਿ ਦੇਖਣਾ ਪੈਣਾ। ਪੰਜਾਬ ਦਾ ਪਾਣੀ ਅੱਜ ਸਾਰਾ ਦੂਸ਼ਿਤ ਹੋ ਗਿਆ। ਬਾਬੇ ਨਾਨਕ ਨੇ ਕਿਹਾ ਸੀ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਰਾ ਪੰਜਾਬ ਦਾ ਪਾਣੀ ਪਲੀਤ ਹੋ ਗਿਆ, ਜ਼ਹਿਰਾਂ ਫੈਲ ਗਈਆਂ। ਸੱਠ ਸਾਲ ਤੋਂ ਵੱਧ ਕੋਈ ਤਪ ਨਹੀਂ ਰਿਹਾ। ਬਿਮਾਰੀਆਂ ਕਿੰਨੀਆਂ ਦੇ ਵਿੱਚ ਪੰਜਾਬ ਘਿਰ ਗਿਆ। ਵਾਤਾਵਰਨ ਕਿੰਨਾ ਗੰਧਲਾ ਹੋ ਗਿਆ। ਹਵਾ ਸਾਡੀ ਮਾਂ ਹੈ, ਹਵਾ ਸਾਡਾ ਗੁਰੂ, ਹਵਾ ਸਾਡੀ ਗੁਰੂ ਹੈ, ਧਰਤੀ ਸਾਡੀ ਮਾਂ ਹੈ, ਪਾਣੀ ਸਾਡਾ ਪਿਓ ਹੈ। ਇਸ ਕਰਕੇ ਵੀਰੋ, ਨੌਜਵਾਨੋ, ਭਰਾਵੋ, ਇਸ ਧਰਤੀ ਨੂੰ ਚੰਗਾ ਬਣਾਉਣ ਦੇ ਲਈ ਸਾਨੂੰ ਜਿਹੜੀ ਸਾਡੀਆਂ ਲੜਾਈਆਂ ਨੇ, ਇਹ ਇਹ ਸਾਰਿਆਂ ਨੂੰ ਨੌਜਵਾਨ ਬਜ਼ੁਰਗਾਂ ਨੂੰ ਲੜਨੀਆਂ ਪੈਣੀਆਂ ਨੇ ਵੀਰੋ। ਨੌਜਵਾਨੋ, ਭਰਾਵੋ, ਤੁਸੀਂ ਇੱਕ ਚੀਜ਼ ਮੈਨੂੰ ਦੱਸੋ, ਤੁਸੀਂ ਬਾਹਰ ਜਾ ਰਹੇ ਹੋ, ਬਾਰ੍ਹਵੀਂ ਤੋਂ ਬਾਅਦ ਤੁਸੀਂ ਸਾਰੇ ਬਾਹਰ ਜਾ ਰਹੇ ਹੋ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋ ਗਿਆ ਪੰਜਾਬ ਦੇ ਕੁਰਸੀ ਤੇ ਕਾਬਜ਼ ਕੌਣ ਹੋ ਹੋ ਗਏ ਬਾਈ? ਪੰਜਾਬ ਦੇ ਪੈਸੇ ਤਾਂ ਅੱਲੇ ਪੱਲੇ ਤਾਂ ਹੁਣ ਵੀ ਨਹੀਂ ਕੁਛ ਹੈਗਾ। ਹੁਣ ਵੀ ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਸੈਂਟਰ ਗਵਰਨਮੈਂਟ ਉਹੀ ਆਰਐਸਐਸ ਦੀ ਵਿਚਾਰਧਾਰਾ ਸਾਰਾ ਕੁਝ ਪੰਜਾਬ ਨੂੰ ਚਲਾਤਾ, ਹੁਣ ਵੀ ਉਹੀ ਰਹੀ ਹੈ। ਪੰਜਾਬ ਦੇ ਅੱਲੇ ਪਰ ਤਾਂ ਕੁਝ ਵੀ ਨਹੀਂ ਹੈਗਾ। ਪੰਥ ਦੀ ਕੌਮ ਦੀ ਗੱਲ ਕਰਨ ਵਾਲੇ ਨੌਜਵਾਨਾਂ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਨੇਗੇ, ਜਿਹਨੇ ਪੰਥ ਦੀ ਕੌਮ ਦੀ ਗੱਲ ਕਰੀ। ਦੂਜੇ ਪਾਸੇ ਅਗਲੇ ਪੱਟਾਂ ਦੇ ਹੱਥ ਥਾਪੀਆਂ ਮਾਰ ਕੇ ਕਹਿੰਦੇ ਨੇ ਹਿੰਦੂ ਰਾਸ਼ਟਰਵਾਦ ਜਿੰਦਾਬਾਦ। ਅਸੀਂ ਕਹਿਣਾ ਤੁਹਾਡਾ ਹਿੰਦੂ ਰਾਸ਼ਟਰਵਾਦ ਜਿੰਦਾਬਾਦ, ਪਰ ਸਾਡਾ ਵੀ ਪੰਥ ਕੌਮ ਜਿੰਦਾਬਾਦ, ਤਾਂ ਸਾਡੇ ਤੇ ਤੁਸੀਂ ਐਨਐਸਏ ਕਿਉਂ ਲਾਉਣੇ ਹੋ? ਹੁਣ ਵੀ ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ, ਅਗਲੇ ਥਾਪੀਆਂ ਮਾਰਦੇ ਨੇਗੇ। ਗੱਲ ਇਉਂ ਆ ਵੀਰੋ, ਜੇ ਉਹ ਚੀਜ਼ ਦੇ ਵਿੱਚ ਅਸੀਂ ਆਜ਼ਾਦ ਹੁੰਦੇ ਤਾਂ ਸਾਡੇ ਨੌਜਵਾਨਾਂ ਉੱਪਰ ਅੱਜ ਐਨਐਸਏ ਨਾ ਲੱਗਿਆ ਹੁੰਦਾ। ਨੌਜਵਾਨ ਵੀਰੋ, ਭਰਾਵੋ, ਆਪਾਂ ਨੂੰ ਆਪਣੀ ਕੌਮ ਦੀ ਲੜਾਈ ਲੜਨੀ ਪੈਣੀ ਹੈ, ਆਪਣੇ ਪੰਥ ਦੀ ਲੜਾਈ ਲੜਨੀ ਪੈਣੀ ਹੈ, ਆਪਣੇ ਬੰਦੀ ਸਿੰਘ ਵੀ ਛੁਡਾਉਣੇ ਪੈਣੇ। ਤੁਸੀਂ ਕੌਮੀ ਲੜਾਈ ਦੇ ਵਿੱਚ ਵੀ ਨਹੀਂ ਜਾਂਦੇ, ਤੁਸੀਂ ਕਿਤੇ ਜਾਂਦੇ ਨਹੀਂ। ਆ ਤੁਹਾਡੇ ਸਾਹਮਣੇ ਖੜਾ, ਬਾਰਾਂ ਤੇਰਾਂ ਲੱਖ ਰੁਪਏ ਮੈਂ ਮਹੀਨੇ ਦਾ ਕਮਾਉਂਦਾ ਰਿਹਾ YouTube Facebook ਤੋਂ। ਅੱਜ ਮੇਰੀ ਜਾ ਕੇ ਦੇਖ ਲਿਓ ਕਿੰਨੀ ਖਤਮ ਆ ਸਾਰਾ ਕੁਝ। ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਮੈਂ ਕੰਮ ਹੀ ਛੱਡਤਾ। ਮੈਂ ਕਿਹਾ ਨਹੀਂ ਯਾਰ, ਲੋਕਾਂ ਨੂੰ ਲਾਮਬੰਦ ਕਰਨਾ, ਜਾਗਰੂਕ ਕਰਨਾ। ਤੀਜੇ ਦਿਨ ਕਹਿ ਦੂਗਾ ਭਗਵੰਤ ਮਾਨ ਸਟੇਜ ਤੋਂ, ਮੈਂ ਕਲਾਕਾਰ ਸੀ, ਮੈਂ ਕਲਾਕਾਰ ਸੀ, ਮੈਂ ਲੋਕਾਂ ਨੇ ਸਾਰਾ ਕੁਝ ਛੱਡਿਆ। ਤੈਨੂੰ ਮੁੱਖ ਮੰਤਰੀ ਨਹੀਂ ਬਣਨੇ ਸਾਰਾ ਕੁਝ ਛੱਡਿਆ, ਤਾਂ ਅੰਦੋਲਨ ਕਿਹੜਾ ਕਰਿਆ, ਤਾਂ ਲੋਕਾਂ ਨੇ ਸੰਘਰਸ਼ ਕਿਹੜਾ ਕਰਿਆ? ਸਿਰਫ ਲੋਕਾਂ ਨੂੰ ਗੱਲਾਂ ਵਿੱਚ ਬਣਾ ਕੇ ਸਾਰਾ ਪੰਜਾਬ ਦਾ ਤੂੰ ਰਾਜਾ ਬਣਾ ਬੈਠਾ। ਮੇਰੇ ਵਰਗਾ ਉੱਪਰ ਤੂੰ ਨੌ ਨੌ ਪਰਚੇ ਪਾਉਣਾ ਝੂਠੇ, ਨੌ ਨੌ ਝੂਠੇ ਪਰਚੇ ਤੈਂ ਪਾਏ ਨੇਗੇ ਮੇਰੇ ਉੱਪਰ। ਮੇਰੀਆਂ ਭੈਣਾਂ ਤੱਕ ਨਹੀਂ ਛੱਡੀਆਂ। ਇੱਕ ਸੌ ਵੀਹ ਤੀਹ ਕਰੋੜ ਰੁਪਇਆ ਮੈਂ ਲੋਕਾਂ ਦਾ ਵਾਪਸ ਕਰਵਾਇਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਲੋਕਾਂ ਦੀ ਲੜਾਈ ਲੜ ਰਿਹਾ। ਇਸ ਕਰਕੇ ਵੀਰੋ, ਮੇਰੇ ਭਰਾਵੋ, ਆਪਾਂ ਨੂੰ ਲੀਡਰ ਪਛਾਣਨੇ ਪੈਣੇ। ਲੀਡਰ ਕਿਹੜੇ ਨੇ? ਲੀਡਰ ਉਹ ਨਹੀਂ ਹੁੰਦਾ ਜਿਹੜਾ ਦਸ ਬਾਰਾਂ ਗਨਮੈਨ ਲੈ ਕੇ, ਪੁਲਿਸ ਲੈ ਕੇ, ਐਮਐਲਏ ਆ ਗਿਆ, ਐਮਐਲਏ ਆ ਗਿਆ, ਇਹੋ ਜਿਹੇ ਐਮਐਲਏ ਦਾ ਬਾਈਕਾਟ ਕਰੋ। ਲੀਡਰ ਉਹ ਹੁੰਦਾ ਜਿਹੜਾ ਆਪਣਾ ਆਪ ਸਮਰਪਿਤ ਕਰਕੇ ਲੋਕਾਂ ਦੀ ਲੜਾਈ ਲੜੇ, ਆਪਣਾ ਤਨ ਮਨ ਧਨ ਲਾ ਕੇ ਲੜਾਈ ਲੜੇ। ਅੱਜ ਇੱਕੀ ਦਿਨ ਹੋ ਗਏ ਤੁਹਾਡੇ ਉਸ ਲੀਡਰ ਨੂੰ, ਉਸ ਲੀਡਰ ਨੂੰ ਤੁਹਾਡੇ ਲਈ ਮਰਨ ਵਰਤ ਦੇ ਉੱਪਰ ਬੈਠੇ ਨੂੰ, ਉਸ ਲੀਡਰ ਨੂੰ ਇੱਕੀ ਦਿਨ ਹੋ ਗਏ ਮਰਨ ਵਰਤ ਉੱਪਰ ਬੈਠੇ ਨੂੰ। ਭਰਾਵੋ, ਬੈਠਾ ਕਿਉਂ ਆ?
ਕਈ ਸਾਡੇ ਇਸ ਮਰਨ ਵਰਤ ਉੱਪਰ ਵੀ ਸਵਾਲ ਕਰ ਰਹੇ ਨੇ ਆਗੂ ਕਿ ਮਰਨ ਵਰਤ ਉੱਪਰ ਕਿਉਂ ਬੈਠਾ? ਤੁਸੀਂ ਦੱਸੋ, ਤਰੀਕਾ ਦੱਸੋ। ਤੁਸੀਂ ਬੈਠੋ, ਤੁਸੀਂ ਦੋ ਘੰਟੇ ਬੈਠ ਕੇ ਦਿਖਾਓ। ਬੇਬੇ, ਥੋਥੋਂ ਦੋ ਘੰਟੇ ਰੋਟੀ ਲੇਟ ਹੋ ਜੇ, ਨੌਜਵਾਨ ਕਈ ਕਹਿੰਦੇ ਨੇ, ਬੇਬੇ ਰੋਟੀ ਕਿਉਂ ਲੇਟ ਹੋ ਗਈ? ਸਾਡਾ ਰੋਟੀ ਨੂੰ ਸਾਨੂੰ ਤਾਂ ਭੁੱਖ ਲੱਗੀ ਪਈ ਆ, ਅਸੀਂ ਤਾਂ ਭੁੱਖ ਬਿਨਾਂ ਮਰ ਗਏ। ਘੰਟਾ ਚਾਹ ਲੇਟ ਹੋ ਜੇ, ਡਾਕਟਰ ਕੋਲੇ ਜਾਂਦੇ ਆ, ਡਾਕਟਰ ਕਹਿੰਦਾ ਫੇਰ ਦਵਾਈ ਲਿਓ, ਪਹਿਲਾਂ ਰੋਟੀ ਖਾ ਕੇ। ਕੈਂਸਰ ਦਾ ਮਰੀਜ਼ ਸਾਰਾ ਕੁਝ ਤਨ ਮਨ ਸਾਰੀਆਂ ਦਵਾਈਆਂ ਬੂਟੀਆਂ ਛੱਡ ਕੇ ਤੁਹਾਡੇ ਲਈ ਭੁੱਖ ਹੜਤਾਲ ਤੇ ਬੈਠਾ। ਸਰਕਾਰ ਨੂੰ ਕਹਿੰਦਾ ਗੋਲੀ ਮਾਰ ਮੇਰੇ ਸਰਕਾਰੇ। ਡੱਲੇਵਾਲ ਸਾਹਿਬ ਕਹਿੰਦਾ ਗੋਲੀ ਮਾਰਨ ਨੂੰ ਤਿਆਰ ਨਹੀਂ, ਨੌ ਦਸ ਮਹੀਨੇ ਹੋ ਗਏ, ਮਾਰ ਮੇਰੇ ਕਹਿੰਦਾ ਸੀਨੇ ਦੇ ਵਿੱਚ ਗੋਲੀ, ਮੈਂ ਇਹਨਾਂ ਲੋਕਾਂ ਦੀ ਸ਼ਹੀਦੀ ਪਾਉਣੀ ਆ। ਜਦੋਂ ਸਾਰੀਆਂ ਦੇਖ ਲਿਆ ਸਰਕਾਰ ਦੀਆਂ ਚਾਲਾਂ ਚੱਲਦੀਆਂ ਸਰਕਾਰ ਨੂੰ, ਤਾਂ ਫਿਰ ਆਪਣਾ ਆਪ ਦਾਅ ਤੇ ਲਾ ਕੇ, ਆਪਣਾ ਆਪ ਦਾਅ ਤੇ ਲਾ ਕੇ ਅੱਜ ਮਰਨ ਵਰਤ ਉੱਪਰ ਬੈਠਾ। ਸਾਡੀ ਨੌਜਵਾਨੀ ਲਈ ਬੈਠਾ, ਸਾਡੀਆਂ ਪੀੜ੍ਹੀਆਂ ਬਚਾਉਣ ਲਈ ਬੈਠਾ, ਪਰ ਨੌਜਵਾਨੀ ਸਾਡੀ ਸੀਮਤ ਹੀ ਹੋਰ ਕਾਸੇ ਪਾਸੇ ਰਹਿ ਗਈ। ਜੇ ਨੌਜਵਾਨੀਆਂ ਲੜਾਈਆਂ ਤੱਕ ਲੜੀਆਂ ਹੁੰਦੀਆਂ ਪੰਜਾਬ ਦੀਆਂ ਮੂਹਰੇ ਹੋ ਕੇ, ਤਾਂ ਇੱਥੇ ਤੱਕ ਸਾਨੂੰ ਆਉਣਾ ਨਹੀਂ ਸੀ ਪੈਂਦਾ। ਨੌਜਵਾਨੀ ਜਾਗੀ ਹੁੰਦੀ, ਨੌਜਵਾਨੀ ਖੰਡੇ ਦੇ ਧਾਰ ਤੇ ਨੱਚਣ ਦੀ ਲੋੜ ਆ ਨੌਜਵਾਨਾਂ ਨੂੰ। ਇਸ ਸਮੇਂ ਨਿਕਲ ਕੇ ਬਾਹਰ ਲੜਨ ਦੀ ਲੋੜ ਆ। ਇਸ ਕਰਕੇ ਨੌਜਵਾਨ ਭਰਾਵੋ, ਕੱਲ੍ਹ ਨੂੰ ਸੋਲਾਂ ਤਰੀਕ ਨੂੰ ਵੱਡਾ ਇਕੱਠ ਖਨੌਰੀ ਤੇ ਲੈ ਕੇ ਜਾ ਰਹੇ ਹਾਂ। ਬਾਰੀਆਂ ਬੰਨ੍ਹ ਕੇ ਚੱਲੋ, ਆਪੋ ਆਪਣੇ ਫਰਜ਼ ਸਮਝਦੇ ਚੱਲੋ। ਸੋਲਾਂ ਤਰੀਕ ਨੂੰ ਕੱਲ੍ਹ ਨੂੰ ਦਿੜਬੇ ਤੇ ਤੁਰਾਂਗੇ ਤੇ ਅੱਗੇ ਪਾਤੜਾਂ ਹੁੰਦੇ ਹੋਏ ਖਨੌਰੀ ਪਹੁੰਚਣਾ। ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਲੈ ਕੇ ਆਇਆ, ਜੇਕਰ ਮਰਨ ਤੋਂ ਬਾਅਦ ਜਾਣਾ ਤਾਂ ਫਿਰ ਕੀ ਫਾਇਦਾ ਹੈ? ਪਹਿਲਾਂ ਨਿਕਲੋ, ਆਓ ਪਹਿਲਾਂ ਨਿਕਲ ਕੇ ਉਹਨਾਂ ਦੇ ਹੱਕ ਦੇ ਵਿੱਚ ਬੈਠੀਏ, ਸਰਕਾਰ ਤੇ ਦਬਾਅ ਬਣਾਈਏ, ਸਰਕਾਰ ਤੇ ਪ੍ਰਭਾਵ ਬਣਾਈਏ। ਅੱਜ ਤੁਹਾਡੇ ਚੱਲੇ ਹੋਏ ਲੋਕਾਂ ਦੇ ਕਾਫਲੇ ਨੇ, ਪਰਸੋਂ ਚੌਥੇ ਚੱਲੇ ਹੋਏ ਕਾਫਲੇ ਨੇ, ਅੱਜ ਪੰਜਾਬ ਦੇ ਡੀਜੀਪੀ ਅੱਜ ਸਾਰੇ ਉੱਥੇ ਬੈਠੇ ਨੇਗੇ ਖਨੌਰੀ। ਪੰਜਾਬ ਦਾ ਡੀਜੀਪੀ ਜਿਹੜਾ ਕਿ ਪੁਲਿਸ ਦਾ ਹੈੱਡ ਹੈ, ਉਹ ਅੱਜ ਉੱਥੇ ਬੈਠਾ। ਅੱਜ ਸਾਰੇ ਦੇ ਸਾਰੇ ਮੰਤਰੀਆਂ ਦੇ ਵਿੱਚ ਗੱਲ ਚੱਲ ਪਈ ਕਿ ਪੰਜਾਬ ਉੱਠ ਖੜਿਆ, ਨੌਜਵਾਨੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਈ। ਕੱਲ੍ਹ ਨੂੰ ਜਾ ਕੇ ਖਨੌਰੀ ਦੇ ਵਿੱਚ ਹਿੱਕ ਤੇ ਚੜ੍ਹ ਕੇ ਨੱਚਣਗੇ ਸਰਕਾਰਾਂ ਦੇ। ਪਤਾ ਲੱਗ ਚੁੱਕਿਆ ਆ ਸਾਰੀ ਸਾਰੀ ਸਰਕਾਰ, ਪੰਜਾਬ ਸਰਕਾਰ, ਸਾਰੇ ਦੇ ਸਾਰੇ ਸੈਂਟਰ ਦੇ ਮੋਦੀ ਤੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਨੇਗੇ। ਡੱਲੇਵਾਲ ਸਾਹਿਬ ਕਹਿੰਦਾ ਐ ਨਹੀਂ, ਮਸਲਾ ਹੱਲ ਕਰੋ, ਮੈਂ ਮਰ ਜੂ ਕੋਈ ਨਾ, ਪਰ ਜਿਹੜੇ ਮੇਰੇ ਰੋਜ਼ ਹੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ ਮਰ ਰਹੇ ਨੇ, ਮੈਂ ਉਹਨਾਂ ਲਈ ਮਰਨਾ ਹੀ ਮਰਨਾ, ਮੈਂ ਉਹਨਾਂ ਲਈ ਸ਼ਹੀਦੀ ਦੇਣੀ ਹੀ ਦੇਣੀ। ਇਸ ਕਰਕੇ ਵੀਰੋ, ਨੌਜਵਾਨ ਭਰਾਵੋ, ਤੁਹਾਤੋਂ ਆਸਾਂ ਉਮੀਦਾਂ ਲੈ ਕੇ ਆਇਆ ਕਿ ਤੁਸੀਂ ਕੱਲ੍ਹ ਨੂੰ ਆਪਣੇ ਘਰਾਂ ਦੇ ਵਿੱਚੋਂ ਨਿਕਲੋਗੇ, ਆਉਣ ਵਾਲੇ ਸਮੇਂ ਦੇ ਵਿੱਚ ਬਾਰੀਆਂ ਬੰਨ੍ਹ ਕੇ ਬਾਰਡਰ ਦੇ ਉੱਪਰ ਜਾਓਗੇ ਤੇ ਤੁਹਾਡੇ ਕੋਲ ਆਸਾਂ ਉਮੀਦਾਂ ਲੈ ਕੇ ਆਇਆ। ਜੇਕਰ ਅੱਜ ਵੀ ਅੱਜ ਵੀ ਡੱਲੇਵਾਲ ਸਾਹਿਬ ਆਪਣਾ ਮਰਨ ਵਰਤ ਤੋੜਦੇ ਨੇਗੇ, ਤਾਂ ਵੀ ਉਹਨਾਂ ਦੀ ਜ਼ਿੰਦਗੀ ਸਾਰੀ ਲੇਖੇ ਲੱਗ ਚੁੱਕੀ ਆ, ਉਹ ਠੀਕ ਨਹੀਂ ਹੋਣ ਵਾਲੇ। ਡਾਕਟਰ ਕਹਿੰਦੇ ਉਹ ਠੀਕ ਨਹੀਂ ਹੋਣ ਵਾਲੇ, ਸਾਰਾ ਕੁਝ ਤਾਂ ਸਰੀਰ ਅੰਦਰੋਂ ਤਬਾਹ ਹੋ ਗਿਆ। ਕੱਲੀਆਂ ਬੋਤਲਾਂ ਦੇ ਉੱਪਰ, ਟੀਕੇ ਦੇ ਉੱਪਰ ਰੱਖ ਲਓਗੇ ਤਾਂ ਰੱਖ ਲਓ ਕਿੰਨਾ ਟਾਈਮ, ਸਾਲ ਰੱਖ ਲਓ, ਛੇ ਮਹੀਨੇ ਰੱਖ ਲਓ, ਦੋ ਸਾਲ ਰੱਖ ਲਓ, ਸਰੀਰ ਤਾਂ ਥ- ਖਤਮ ਤੁਹਾਡੇ ਲਈ ਉਹਨੇ ਕਰ ਲਿਆ ਡੱਲੇਵਾਲ ਸਾਹਿਬ ਨੇ। ਆਪਣਾ ਆਪ ਤਾਂ ਸਾਰਾ ਕੁਝ ਤੁਹਾਡੇ ਲਈ ਦਾਅ ਤੇ ਲਾਤਾ ਵੀਰੋ। ਇਸ ਕਰਕੇ ਭਰਾਵੋ, ਕਈ ਕਿਸਾਨ ਆਗੂ ਇਹ ਗੱਲ ਕਹਿੰਦੇ ਨੇਗੇ ਡੱਲੇਵਾਲ ਸਾਹਿਬ ਦਾ ਗਲਤ ਫੈਸਲਾ, ਡੱਲੇਵਾਲ ਸਾਹਿਬ ਦਾ ਉਹ ਫੈਸਲਾ। ਮੈਨੂੰ ਜਵਾਬ ਦਿਓ, ਤੁਹਾਡਾ ਮੈਂ ਸਾਰਾ ਸਤਿਕਾਰ ਕਰਦਾ, ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਜਿਹੜੀ ਲੜਾਈ ਅਧੂਰੀ ਛੱਡ ਕੇ ਆਏ ਹੋ, ਸਭ ਤੋਂ ਪਹਿਲਾਂ ਪਹਿਲ ਲੜਨ ਦੀ ਕਿਹਨੇ ਕਰੀ ਹੈ? ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਸਾਰੀਆਂ ਆਜ਼ਾਦ ਜਥੇਬੰਦੀ, ਕਿਸਾਨ ਜਿਹੜੀ ਆਜ਼ਾਦ ਜਥੇਬੰਦੀ ਆ, ਆ ਸਾਰੇ ਆਗੂ ਸਾਹਿਬਾਨ ਬੈਠੇ ਨੇ, ਆਜ਼ਾਦ ਜਥੇਬੰਦੀ ਦੇ ਬੈਠੇ ਨੇਗੇ। ਇਹਨਾਂ ਨੇ ਸਾਰਿਆਂ ਨੇ ਪਹਿਲ ਤਾਂ ਇਹਨਾਂ ਨੇ ਕਰੀ ਉਹ ਲੜਾਈ ਸ਼ੁਰੂ ਕਰਨ ਦੇ ਲਈ। ਜਿੰਨੇ ਵੀ ਜਥੇਬੰਦੀਆਂ ਹੁਣ ਬੈਠੇ ਨੇ, ਸ਼ੰਭੂ ਤੇ ਬੈਠੇ ਨੇ, ਖਨੌਰੀ ਦੇ ਵਿੱਚ ਬੈਠੇ ਨੇ, ਅਧੂਰੀ ਲੜਾਈ ਨੂੰ ਲੜਨ ਦੀ ਪਹਿਲ ਉਹਨਾਂ ਨੇ ਕਰੀ ਆ। ਤੁਸੀਂ ਕਹਿੰਦੇ ਹੋ ਡੱਲੇਵਾਲ ਸਾਹਿਬ ਦਾ ਨਾਮ ਨਾ ਵੱਡਾ ਹੋ ਜੇ। ਨਾਮ ਤਾਂ ਜਿਹੜਾ ਆਪਣਾ ਆਪ ਦਾਅ ਤੇ ਲਾਊ, ਆਪਣਾ ਆਪ ਕੁਰਬਾਨ ਕਰੂ, ਲੋਕ ਤੁਹਾਨੂੰ ਸਿਜਦਾ ਕਰਨਗੇ ਹੀ ਕਰਨਗੇ। ਇਸ ਕਰਕੇ ਤੁਸੀਂ ਜੇ ਚਾਹੁੰਦੇ ਹੋ, ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ ਵੀ ਸਾਡੇ ਜਥੇਬੰਦੀਆਂ ਵੱਲੋਂ ਅਪੀਲ ਆ, ਸਾਡੇ ਜਥੇਬੰਦੀਆਂ ਵੱਲੋਂ ਅੱਲਾ ਉਹ ਆ ਜੇ, ਕੌਲ ਆ ਜੇ, ਕੱਲਾ ਆਗੂ ਹੀ ਨਾ ਰਹਿ ਜਾਓ ਕਿਤੇ, ਇਹ ਨਾ ਹੋਵੇ ਪਿੰਡਾਂ ਵਾਲਾ ਸਾਰਾ ਕੇਡਰ ਨਿਕਲ ਕੇ ਉੱਥੇ ਚਲਾ ਜਾਵੇ। ਤੂੰ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਅੱਗੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਤੁਸੀਂ ਆਪਣੇ ਮਾੜੇ ਮੋਟੇ ਮੇੜ ਆਪਣੇ ਮਟਾਪ ਮਟਾ ਕੇ ਤੁਸੀਂ ਇਕੱਠੇ ਹੋ ਕੇ ਜਿਹੜੀ ਸਾਡੀ ਪੰਜਾਬ ਦੀ ਲੜਾਈ ਲੜੋ। ਸਾਡੀ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ, ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਦੇਣਾ ਹੈ, ਨੌਜਵਾਨਾਂ ਨੂੰ ਕੰਮ ਕਿਵੇਂ ਦੇਣਾ ਹੈ, ਖੇਤੀ ਕਿਵੇਂ ਉੱਪਰ ਚੱਕਣੀ ਹੈ, ਮਜ਼ਦੂਰਾਂ ਨੂੰ ਕਿਵੇਂ ਤਾਕਾਂ ਦਾ ਲਾਹੇਵੰਦ ਬਣਾਉਣਾ ਹੈ, ਤੁਹਾਡੀ ਤੁਸੀਂ ਲੜਾਈ ਲੜ ਸਕਦੇ ਹੋ। ਰੱਜ ਕੇ ਹਰ ਵਰਗ ਦਾ ਬੰਦਾ ਇੱਥੋਂ ਖਾ ਸਕਦਾ ਹੈ। ਸਾਡਾ ਜਿਹੜੇ ਮਜ਼ਦੂਰਾਂ ਦੇ ਧੀ ਪੁੱਤ ਨੇ ਦੁਬਈ, ਸਾਊਦੀ ਅਰਬ, ਅਰਬੀਆਂ ਦੇ ਵਿੱਚ ਜਾ ਕੇ ਟਰੱਕ ਚਲਾਉਂਦੇ ਨੇਗੇ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਮਹੀਨੇ ਦਾ ਮਿਲਦਾ। ਪੰਜਾਹ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ ਤੋਂ ਵੀਹ ਤੀਹ ਹਜ਼ਾਰ ਰੁਪਏ ਤੋਂ ਮਸਾਂ ਭੇਜ ਦੇਣਗੇ। ਅਸੀਂ ਚਾਹੁੰਦੇ ਹਾਂ ਸਾਡੀਆਂ ਹੋਰਾਂ ਫਸਲਾਂ ਤੇ ਐਮਐਸਪੀ ਮਿਲੇ। ਪੂਰੀ ਦੁਨੀਆ ਕੋਲੇ ਅਨਾਜ ਹੈ ਨਹੀਂ ਖਾਣ ਨੂੰ। ਆ ਜਿੰਨੇ ਵੀ ਅਰਬ ਕੰਟਰੀਆਂ ਨੇਗੀਆਂ, ਹੋਰ ਜਹਾਂ ਕਹਾਂ ਯੂਰਪ ਤੱਕ ਅਨਾਜ ਜਾ ਸਕਦਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜੇਕਰ ਕੰਮ ਕਰਨਾ ਪੰਜਾਬ ਦੇ ਲੀਡਰੋ, ਪੰਜਾਬ ਦੇ ਸਰਕਾਰਾਂ ਨੂੰ ਅਸੀਂ ਕਹਿੰਦੇ ਹਾਂ, ਤੁਸੀਂ ਇਸ ਚੀਜ਼ ਦੀ ਡਿਬੇਟ ਕਰੋ ਕਿ ਵਾਹਗਾ ਬਾਰਡਰ ਖੋਲੋ, ਉੱਥੋਂ ਅਸੀਂ ਅਨਾਜ ਲਿਜਾ ਕੇ ਅਸੀਂ ਦੁਨੀਆ ਤੱਕ ਅਨਾਜ ਸਪਲਾਈ ਕਰ ਸਕਦੇ ਹਾਂ। ਪਰ ਇਹ ਕਾਰਪੋਰੇਟ ਘਰਾਣੇ ਇਹ ਕੰਮ ਕਰਨ ਨੂੰ ਫਿਰਦੇ ਨੇ, ਲੀਡਰਾਂ ਦੀ ਇਸ ਤੱਕ ਤੇ ਗੌਰ ਨਹੀਂ ਹੈਗੀ। ਜਿਹੜਾ ਦਿੱਲੀ ਕਟੜਾ ਨੈਸ਼ਨਲ ਹਾਈਵੇ, ਐਕਸਪ੍ਰੈਸ ਹਾਈਵੇ ਕਿਉਂ ਬਣਿਆ, ਭਾਰਤਮਾਲਾ ਕਿਉਂ ਬਣੀ? ਇਸ ਕਰਕੇ ਬਣੀਆਂ ਨੇ ਕਿ ਉਹ ਕਾਰਪੋਰੇਟ ਘਰਾਣੇ, ਅਸੀਂ ਕਹਿੰਦੇ ਸੀ ਆਪਣਾ ਬੰਦ ਖੁਲਾ ਕੇ ਇਸ ਦਾ ਅਨਾਜ ਤੋਂ ਤੱਕ ਲੈ ਕੇ ਜਾ ਸਕਦੇ ਹਾਂ, ਪਰ ਇਹ ਸਰਕਾਰਾਂ ਦੀਆਂ ਇਹ ਲੀਡਰ ਇਹ ਨਹੀਂ ਕੰਮ ਕਰ ਸਕਦੇ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ। ਸਿਲਕ ਰੋਡ ਅਸੀਂ ਪਹਿਲਾਂ ਵੀ ਸਾਡਾ ਪੰਜਾਬ ਰਿਹਾ, ਧੁਰਾ ਰਿਹਾ ਸਾਡਾ ਪੰਜਾਬ ਵਪਾਰ ਦਾ, ਹੁਣ ਵੀ ਸਾਡਾ ਪੰਜਾਬ ਵਪਾਰ ਦਾ ਧੁਰਾ ਬਣੂਗਾ, ਬਣ ਸਕਦਾ ਹੈ, ਜੇਕਰ ਇਹ ਸਰਕਾਰਾਂ, ਜੇਕਰ ਲੀਡਰ ਇਸ ਚੀਜ਼ ਤੇ ਜ਼ੋਰ ਦੇਣ। ਪੰਜਾਬ ਦੁਨੀਆ ਦਾ ਸਭ ਤੋਂ ਜ਼ਰਖੇਜ਼ ਧਰਤੀ ਵਾਲਾ ਸੂਬਾ, ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਪੰਜਾਬ ਕੋਲੇ ਹੈ, ਪਰ ਪੰਜਾਬ ਦੇ ਲੀਡਰ ਉਹੀ ਫੈਕਟਰੀਆਂ ਲਵਾ ਲਵਾ ਕੇ, ਕੈਮੀਕਲ ਦੀਆਂ ਫੈਕਟਰੀਆਂ ਲਵਾ ਲਵਾ ਕੇ ਪੰਜਾਬ ਦਾ ਪਾਣੀ ਬਿਲਕੁਲ ਪਲੀਤ ਕਰੀ ਜਾਂਦੇ ਨੇ। ਸਭ ਤੋਂ ਪਹਿਲਾਂ ਸਾਨੂੰ ਪਾਣੀ ਦੀ ਜ਼ਰੂਰਤ ਹੈ। ਜੇਕਰ ਸਾਡੇ ਪਾਣੀ ਦੇ ਵਿੱਚ ਹੀ ਜ਼ਹਿਰਾਂ ਘੋਲਦੇ ਤੁਸੀਂ, ਘੋਲ ਤਾਂ ਦਿੱਤੇ ਹੀ ਤੁਸੀਂ, ਅੱਜ ਹਰ ਇੱਕ ਘਰ ਦੇ ਵਿੱਚ ਫਿਲਟਰ ਹੈ, ਹਰੇਕ ਘਰ ਦੇ ਵਿੱਚ ਫਿਲਟਰ ਹੈ, ਹਰੇਕ ਘਰ ਦੇ ਵਿੱਚ ਦਵਾਈਆਂ ਨੇਗੀਆਂ। ਦੱਸੋ ਪਹਿਲਾਂ ਕਿੰਨੇ ਕੁ ਫਿਲਟਰ ਸੀਗੇ? ਅੱਸੀ ਅੱਸੀ ਸਾਲ ਦੇ ਸਾਡੇ ਬਜ਼ੁਰਗ ਹੋ ਕੇ ਮਰਦੇ ਸੀਗੇ, ਸੌ ਸੌ ਸਾਲ ਦੇ ਸਾਡੇ ਬਜ਼ੁਰਗਾਂ ਦੀ ਉਮਰਾਂ ਸੀਗੀਆਂ, ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀਗੀ। ਅੱਜ ਹਰੇਕ ਘਰ ਦੇ ਵਿੱਚ ਫਿਲਟਰ ਲੱਗ ਚੁੱਕਿਆ। ਇਸ ਕਰਕੇ ਹੁਣ ਮੈਂ ਤੁਹਾਡੇ ਤੋਂ ਇਹੀ ਆਸਾਂ ਉਮੀਦਾਂ ਲੈ ਕੇ ਆਇਆ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਸਾਰੇ ਚੱਲੋਗੇ। ਸਾਰਿਆਂ ਦਾ ਇੱਥੇ ਆਉਣਾ ਸਫਲ ਹੈ, ਕੱਲ੍ਹ ਨੂੰ ਜਾਣਾ ਇਸ ਤੋਂ ਵੱਧ ਸਫਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾ ਦਿਓ ਸੰਘਰਸ਼ੀ ਯੋਧੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੇ ਲਈ। ਸਾਰੇ ਜਣਿਆਂ ਨੇ ਜੈਕਾਰੇ ਦਾ ਜ਼ੋਰ ਪੂਰਾ ਬਾਹਾਂ ਖੜੀਆਂ ਕਰਕੇ ਪੂਰੇ ਜੋਸ਼ ਨਾਲ ਜਵਾਬ ਦੇਣਾ ਹੈ, ਪੂਰਾ ਜੋਸ਼ ਨਾਲ ਜੈਕਾਰਾ ਛੱਡਣਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।